ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਬੱਚੇ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ ਜਾਂ ਰਿਸ਼ਤੇ ਨੂੰ ਲੈ ਕੇ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਕਰ ਲਓ ਤਾਂ ਵੇਖ ਲਿਓ ਤੁਹਾਡਾ ਅੱਠਾਂ ਦਿਨਾਂ ਦੇ ਵਿੱਚ ਵਿਆਹ ਪੱਕਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਪਰਿਵਾਰ ਤੇ ਹੋ ਜਾਵੇ, ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਅੱਜ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੀ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਅੱਠ ਦਿਨਾਂ ਦੇ ਵਿੱਚ ਵਿਆਹ ਹੋਣਾ ਪੱਕਾ ਹੋ ਜਾਵੇਗਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਹਰ ਘਰ ਦੇ ਵਿੱਚ ਇਹ ਪ੍ਰੋਬਲਮ ਚੱਲਦੀ ਹੀ ਰਹਿੰਦੀ ਹੈ ਕਿ ਸਾਡਾ ਵਿਆਹ ਨਹੀਂ ਹੋ ਰਿਹਾ ਜਾਂ ਸਾਡਾ ਭਰਾ ਜਾਂ ਭੈਣ ਅਜੇ ਬੈਠੇ ਹਨ ਜਿਨ੍ਹਾਂ ਦੀ ਉਮਰ ਕਾਫੀ ਜ਼ਿਆਦਾ ਹੋ ਚੁੱਕੀ ਹੈ, ਉਹਨਾਂ ਦੇ ਰਿਸ਼ਤੇ ਦੇ ਸੰਜੋਗ ਨਹੀਂ ਬਣ ਰਹੇ। ਜਾਂ ਫਿਰ ਕਈਆਂ ਦਾ ਇਹ ਵੀ ਆਖਣਾ ਹੁੰਦਾ ਹੈ ਜੀ ਸਾਡੇ ਘਰ ਦੇ ਵਿੱਚ ਸਾਡੀ ਭੈਣ, ਕਹਿਣ ਦਾ ਭਾਵ ਕਿ ਕਿਸੇ ਭੈਣ ਭਰਾ ਦੀ ਅਜੇ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋਇਆ, ਉਹਨਾਂ ਦਾ ਸਾਰਾ ਹੀ ਪਰਿਵਾਰ ਇਸ ਚੀਜ਼ ਦੀ ਟੈਨਸ਼ਨ ਨੂੰ ਲੈ ਕੇ ਬੜਾ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿੰਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਤੁਹਾਡਾ ਭੈਣ ਭਰਾ ਅਜੇ ਵਿਆਹੁਣ ਵਾਲਾ ਬੈਠਾ ਹੈ, ਜਿਸ ਦੀ ਉਮਰ ਤੀਹ ਤੋਂ ਪਲੱਸ ਹੋ ਚੁੱਕੀ ਹੈ, ਹਰ ਸਾਲ ਹੀ ਉਸ ਨੂੰ ਰਿਸ਼ਤੇ ਤਾਂ ਬੜੇ ਆਉਂਦੇ ਹਨ ਪਰ ਚੰਗੇ ਰਿਸ਼ਤੇ ਨਹੀਂ ਮਿਲਦੇ ਤੇ ਨਾ ਹੀ ਰਿਸ਼ਤਾ ਤੈਅ ਹੁੰਦਾ ਹੈ। ਲੜਕੇ ਨੂੰ ਲੜਕੀ ਤੇ ਜਾਂ ਫਿਰ ਲੜਕੀ ਨੂੰ ਲੜਕਾ ਪਸੰਦ ਹੀ ਨਹੀਂ ਆਉਂਦਾ। ਇਹ ਸਾਰੇ ਕਾਰਨ ਕਿਹੜੇ ਹੁੰਦੇ ਹਨ, ਇਹਨਾਂ ਦੇ ਪਿੱਛੇ ਕਿ ਸਾਡੇ ਵਿਆਹ ਵਿੱਚ ਦੇਰੀ ਕਿਉਂ ਹੋ ਰਹੀ ਹੁੰਦੀ ਹੈ, ਇਹ ਸਾਰੇ ਹੀ ਕਾਰਨ ਤੁਹਾਨੂੰ ਦੱਸਣ ਵਾਲੇ ਹਾਂ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ, ਜਿਸ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਅੱਠਾਂ ਦਿਨਾਂ ਵਿੱਚ ਜਿਹੜੀਆਂ ਹੈ ਸ਼ਹਿਨਾਈਆਂ ਵੱਜ ਸਕਦੀਆਂ ਹਨ, ਸਾਡੇ ਘਰ ਵਿੱਚ ਖੁਸ਼ੀਆਂ ਆ ਸਕਦੀਆਂ ਹਨ। ਕਹਿਣ ਦਾ ਭਾਵ ਕਿ ਤੁਹਾਡਾ ਅੱਠ ਦਿਨਾਂ ਦੇ ਵਿੱਚ ਵਿੱਚ ਹੀ ਵਿਆਹ ਹੋਣਾ ਪੱਕਾ ਹੋ ਜਾਵੇਗਾ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਜਿਸ ਦੇ ਨਾਲ ਸਾਡੇ ਵਿਆਹ ਤੇ ਰਿਸ਼ਤੇ ਵਿੱਚ ਆ ਰਹੀ ਜਿਹੜੀ ਪਰੇਸ਼ਾਨੀ ਹੈ ਦੂਰ ਹੋ ਜਾਵੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਤੁਹਾਡੇ ਲਈ ਖਾਸ ਹੈ, ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦਿਆ ਕਰੋ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਵਿਆਹ ਵਿੱਚ ਦੇਰੀ ਹੋ ਰਹੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਗ੍ਰਹਿ ਚੱਕਰ ਦੇ ਵਿੱਚ ਜਾਂ ਫਿਰ ਕਿਸੇ ਵੀ ਕੁੰਡਲੀ ਦੇ ਚੱਕਰ ਵਿੱਚ ਪੈਣ ਦੀ ਜ਼ਰੂਰਤ ਹੀ ਨਹੀਂ ਪਵੇਗੀ। ਤੁਹਾਨੂੰ ਬਸ ਛੋਟੇ-ਛੋਟੇ ਉਪਾਅ ਦੱਸਣ ਵਾਲੇ ਹਾਂ।
ਉਹ ਉਪਾਅ ਫਿਰ ਤੁਸੀਂ ਕਰ ਲੈਣੇ ਹਨ। ਕਿਉਂਕਿ ਹੁੰਦਾ ਕੀ ਹੈ ਜੀ ਕਿ ਜ਼ਿਆਦਾਤਰ ਤਾਂ ਜਦੋਂ ਵੀ ਸਾਡੇ ਘਰ ਦੇ ਵਿੱਚ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਤੇ ਸਾਡਾ ਜ਼ਿਆਦਾਤਰ ਕਾਰਨ ਇਹੀ ਹੁੰਦਾ ਹੈ ਗੁਰੂ ਗ੍ਰਹਿ ਤੇ ਮੰਗਲ ਗ੍ਰਹਿ। ਜਦੋਂ ਇਹ ਦੋਵੇਂ ਗ੍ਰਹਿ ਸਾਡੀ ਕੁੰਡਲੀ ਦੇ ਵਿੱਚ ਖਰਾਬ ਚੱਲਦੇ ਹਨ, ਉਸ ਸਮੇਂ ਹੀ ਸਾਡੇ ਵਿਆਹ ਦੇ ਵਿੱਚ ਦੇਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਰਿਸ਼ਤਿਆਂ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਜਿਨ੍ਹਾਂ ਦਾ ਮੰਗਲ ਗ੍ਰਹਿ ਖਰਾਬ ਚੱਲ ਰਿਹਾ ਹੁੰਦਾ ਹੈ, ਉਹਨਾਂ ਨੇ ਕੀ ਕਰਨਾ ਹੈ? ਜਿਹੜੇ ਸਾਡੇ ਹੱਥ ਦੀਆਂ ਸੱਜੇ ਹੱਥ ਹੁੰਦਾ ਹੈ, ਸੱਜੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲ ਹੁੰਦੀ ਹੈ, ਉਸ ਦੇ ਨੀਚੇ ਮੰਗਲ ਗਹਿਰਾਈ ਦਾ ਪਰਿਵਰਤਨ ਹੁੰਦਾ ਹੈ। ਉੱਥੇ ਤੁਸੀਂ ਕੀ ਕਰਨਾ ਹੈ ਕਿ ਹਰ ਰੋਜ਼ ਆਪਣੇ ਨਹਾਉਣ ਤੋਂ ਬਾਅਦ ਵਿੱਚ ਤੁਸੀਂ ਪੀਲੀ ਹਲਦੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਤੁਸੀਂ ਗਿੱਲੀ ਕਰਕੇ ਥੋੜ੍ਹਾ ਜਿਹਾ ਗਾੜ੍ਹਾ ਜਿਹਾ ਪੇਸਟ ਬਣਾ ਕੇ ਉਸ ਉਂਗਲੀ ਦੇ ਉੱਤੇ ਤੁਸੀਂ ਨੀਚੇ ਜਿਹੇ ਕਰਕੇ ਹਰ ਰੋਜ਼ ਲਗਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਵਿਆਹ ਵਿੱਚ ਕੋਈ ਵੀ ਰੁਕਾਵਟ ਆ ਰਹੀ ਹੈ, ਕੋਈ ਵੀ ਰੋਕ ਲੱਗੀ ਹੋਈ ਹੈ, ਉਹ ਰੋਕ ਤੁਰੰਤ ਹਟ ਜਾਵੇਗੀ। ਇਹ ਤਾਂ ਹੋ ਗਿਆ ਜੀ ਸਾਡਾ ਮੰਗਲ ਗ੍ਰਹਿ ਤੇ ਪਹਿਲਾ ਉਪਾਅ। ਜੇਕਰ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਚੱਲ ਰਿਹਾ ਹੈ, ਤੁਸੀਂ ਕੀ ਕਰਨਾ ਹੈ? ਇਹ ਉਪਾਅ ਹੁਣ ਅਸੀਂ ਗੱਲ ਕਰਦੇ ਹਾਂ ਗੁਰੂ ਗ੍ਰਹਿ ਦੇ ਬਾਰੇ। ਇਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ, ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਨਾ ਜੀ, ਉਹ ਬੁੱਧੀ ਦਾ ਗ੍ਰਹਿ ਹੁੰਦਾ ਹੈ। ਇਹ ਇਕੱਲਾ ਜੋ ਕਿ ਸਾਡੇ ਵਿਆਹ ਦੇ ਲਈ ਜੇਕਰ ਆਪਾਂ ਕਹੀਏ ਤਾਂ ਸਿਰਫ ਵਿਆਹ ਦੇ ਵਿੱਚ ਪਰੇਸ਼ਾਨੀਆਂ ਜੇਕਰ ਆਉਂਦੀਆਂ ਹਨ, ਜਿਹੜੀਆਂ ਇਹੋ ਜਿਹੀਆਂ ਮੁਸੀਬਤਾਂ ਹਨ, ਇਹ ਵੀ ਸਾਡੀ ਬੁੱਧੀ ਵੀ ਠੀਕ ਕਰ ਸਕਦੀਆਂ ਹਨ। ਬੁੱਧੀ ਦਾ ਵੀ ਸਿੱਧਾ ਪ੍ਰਭਾਵ ਇਸ ਉੱਪਰ ਪੈਂਦਾ ਹੈ। ਸਾਡੇ ਘਰ ਦੇ ਵਿੱਚ ਧਨ ਨੂੰ ਵੀ ਫਿਰ ਲੈ ਕੇ ਆਵੇਗਾ। ਇਸ ਦੇ ਨਾਲ ਨਾਲ ਸਾਡਾ ਮਾਨ ਸਨਮਾਨ ਵੀ ਵਧਾ ਦੇਵੇਗਾ। ਜੇਕਰ ਸਾਡੇ ਵਿਆਹ ਵਿੱਚ ਦੇਰੀ ਹੋ ਰਹੀ ਹੋਵੇ, ਉਹ ਵੀ ਪ੍ਰੋਬਲਮ ਸਾਡੀ ਦੂਰ ਹੋ ਜਾਵੇਗੀ। ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਜਿਹੜਾ ਆਪਣਾ ਖੱਬਾ ਹੱਥ ਹੈ, ਜਿਹੜਾ ਉਪਾਅ ਪਹਿਲਾਂ ਦੱਸਿਆ ਸੀ ਉਹ ਤਾਂ ਸੀ ਜੀ ਸੱਜੇ ਹੱਥ ਵਾਲਾ, ਤੇ ਜਿਹੜਾ ਹੁਣ ਦੂਸਰਾ ਉਪਾਅ ਦੱਸ ਰਹੇ ਹਾਂ ਜੀ, ਇਹ ਉਪਾਅ ਖੱਬੇ ਹੱਥ ਨਾਲ ਕਰਨਾ ਹੈ। ਇਸ ਉਪਾਅ ਨੂੰ ਇਸੇ ਤਰੀਕੇ ਨਾਲ ਕਰਨਾ ਹੈ। ਇਹ ਉਪਾਅ ਭਾਵੇਂ ਲੜਕੀ ਕਰ ਰਹੀ ਹੈ, ਭਾਵੇਂ ਲੜਕਾ ਕਰ ਰਿਹਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਗੁਰੂ ਗ੍ਰਹਿ ਦੇ ਲਈ ਉਪਾਅ ਕਰਨਾ ਹੈ, ਖੱਬੇ ਹੱਥ ਵਾਲੀ ਜਿਹੜੀ ਸਾਡੀ ਅੰਗੂਠੇ ਦੇ ਨਾਲ ਵਾਲੀ ਉਂਗਲ ਹੈ, ਉਹਦੇ ਬਿਲਕੁਲ ਥੱਲੇ ਗੁਰੂ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ। ਤੁਸੀਂ ਹਰ ਰੋਜ਼ ਉੱਥੇ ਵੇਸਣ ਦਾ ਤਿਲਕ ਜ਼ਰੂਰ ਲਗਾਉਣਾ ਹੈ। ਸੁਣਨ ਦੇ ਵਿੱਚ ਅੱਜ ਦੇ ਉਪਾਅ ਤੁਹਾਨੂੰ ਬਹੁਤ ਹੀ ਜ਼ਿਆਦਾ ਸਿੰਪਲ ਲੱਗ ਰਹੇ ਹੋਣਗੇ। ਹੁੰਦੇ ਤਾਂ ਇਹ ਸਿੰਪਲ ਹਨ, ਪਰ ਬਹੁਤ ਹੀ ਵਧੀਆ ਵਰਕ ਕਰਦੇ ਹਨ। ਬਹੁਤ ਹੀ ਤੁਹਾਨੂੰ ਇਸ ਦਾ ਵਧੀਆ ਰਿਜ਼ਲਟ ਮਿਲ ਜਾਵੇਗਾ। ਤੁਸੀਂ ਜਦੋਂ ਵੀ ਇਹ ਉਪਾਅ ਕਰੋਗੇ ਤਾਂ ਵੇਖੋਗੇ ਇਸ ਸਾਲ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਸ਼ਹਿਨਾਈਆਂ ਜ਼ਰੂਰ ਵੱਜਣਗੀਆਂ। ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਹੋ ਜਾਵੇਗਾ। ਇਹ ਤਾਂ ਦੋ ਉਪਾਅ ਸਨ ਜਿਹੜੇ ਕਿ ਸਾਡੇ ਦੋ ਮੰਗਲ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਠੀਕ ਕਰਨ ਦੇ ਲਈ ਅਸੀਂ ਵਰਤਦੇ ਹਾਂ।
ਹੁਣ ਗੱਲ ਕਰਦੇ ਹਾਂ ਜੀ ਸਾਡੇ ਵਿਆਹ ਦੇ ਰਿਲੇਟਡ ਹੋਰ ਕੁਝ ਕੁ ਛੋਟੇ-ਛੋਟੇ ਉਪਾਅ ਦੇ ਬਾਰੇ, ਜਿਹੜੇ ਅਸੀਂ ਉਪਾਅ ਕਰਕੇ ਆਪਣੇ ਘਰ ਦੇ ਵਿੱਚ ਆ ਰਹੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਨੂੰ ਦੂਰ ਕਰ ਸਕਦੇ ਹਾਂ। ਸਾਡੀ ਜਿਵੇਂ ਉਮਰ ਹੈ ਉਹ ਲੰਘੀ ਜਾ ਰਹੀ ਹੈ, ਇਸ ਕਰਕੇ ਅਸੀਂ ਇਹ ਛੋਟੇ-ਛੋਟੇ ਉਪਾਅ ਕਰ ਸਕਦੇ ਹਾਂ ਜੋ ਕਿ ਘਰ ਦੇ ਵਿੱਚ ਲੜਕਾ ਤੇ ਲੜਕੀ ਕਰ ਸਕਦੇ ਹਨ, ਜਿਨ੍ਹਾਂ ਦੇ ਵਿਆਹ ਵਿੱਚ ਆ ਰਹੀ ਦੇਰੀ ਹਮੇਸ਼ਾ ਲਈ ਖਤਮ ਹੋ ਜਾਵੇਗੀ। ਜੇਕਰ ਇਹ ਦੋ ਉਪਾਅ ਤੁਸੀਂ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਇਸ ਦਾ ਰਿਜ਼ਲਟ ਵੇਖੋਗੇ। ਤੁਹਾਨੂੰ ਕਿਸੇ ਵੀ ਪੰਡਿਤ, ਕਿਸੇ ਵੀ ਜੋਤਸ਼ੀ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ, ਕਿਸੇ ਨੂੰ ਕੋਈ ਰਕਮ ਵੱਡੀ ਦੇਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਕਈ ਲੋਕ ਕੁੰਡਲੀਆਂ ਬਣਵਾਉਂਦੇ ਹਨ ਤੇ ਜਾਂ ਫਿਰ ਉਹਨਾਂ ਨੂੰ ਠੀਕ ਕਰਵਾਉਂਦੇ ਹਨ, ਬਹੁਤ ਸਾਰਾ ਫਿਰ ਪੈਸਾ ਖਰਚ ਹੋ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਉਹ ਵੀ ਕਈ ਵਾਰ ਠੀਕ ਨਹੀਂ ਹੁੰਦੀ। ਹੁਣ ਗੱਲ ਕਰਦੇ ਹਾਂ ਜੀ ਕੁਝ ਹੋਰ ਉਪਾਅ ਦੇ ਬਾਰੇ। ਉਹ ਉਪਾਅ ਅਸੀਂ ਕਿਵੇਂ ਕਰਨੇ ਹਨ, ਤੁਸੀਂ ਧਿਆਨ ਦੇ ਨਾਲ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਕੁੰਡਲੀ ਦੇ ਵਿੱਚ ਜਿਹੜੇ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਨਜ਼ਰ ਦੋਸ਼ ਹੁੰਦੇ ਹਨ, ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ, ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਬੱਚਿਆਂ ਦੇ ਲਈ ਰਿਸ਼ਤੇ ਆਉਂਦੇ ਤਾਂ ਹਨ, ਪਰ ਗੱਲ ਵੀ ਚੱਲਦੀ ਹੈ, ਪਰ ਉਹਦੇ ਵਿੱਚ ਸਫਲਤਾ ਨਹੀਂ ਮਿਲਦੀ। ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਤਾਂ ਬਿਲਕੁਲ ਸਮੇਂ ਤੇ ਆਣ ਕੇ ਟੁੱਟ ਜਾਂਦਾ ਹੈ। ਜਦੋਂ ਸਾਡੇ ਘਰ ਦੇ ਵਿੱਚ ਰਿਸ਼ਤੇ ਵਾਲੇ ਆਉਂਦੇ ਹਨ, ਸਾਰੀ ਗੱਲਬਾਤ ਹੋਣ ਤੋਂ ਬਾਅਦ ਰਿਸ਼ਤਾ ਤੈਅ ਵੀ ਹੋ ਜਾਂਦਾ ਹੈ ਕਿ ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ ਤੇ ਆ ਕੇ ਉਹਦੇ ਨੈਗੇਟਿਵ ਰਿਜ਼ਲਟ ਮਿਲ ਜਾਂਦੇ ਹਨ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਉਹ ਬਿਲਕੁਲ ਖਤਮ ਹੋ ਜਾਣਗੀਆਂ। ਤੁਹਾਨੂੰ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਵਿਸ਼ਵਾਸ ਦੇ ਨਾਲ ਇਹਨਾਂ ਉਪਾਵਾਂ ਨੂੰ ਕਰ ਲੈਣਾ ਹੈ। ਇਸ ਦਾ ਰਿਜ਼ਲਟ ਫਿਰ ਤੁਹਾਨੂੰ ਇੱਕ ਸੌ ਇੱਕ ਪ੍ਰਤੀਸ਼ਤ ਜ਼ਰੂਰ ਮਿਲ ਜਾਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਲੜਕੀ ਦੇ ਵਿਆਹ ਵਿੱਚ ਜਾਂ ਲੜਕੇ ਦੇ ਵਿਆਹ ਵਿੱਚ ਜੇਕਰ ਦੇਰੀ ਆ ਰਹੀ ਹੈ, ਵੀਰਵਾਰ ਵਾਲੇ ਦਿਨ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰਨਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਲਈ ਕਰ ਰਹੇ ਹੋ, ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਵੀ ਸਵੇਰ ਦੇ ਸਮੇਂ ਕਰ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਉਪਾਅ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਪਾਅ ਕਰਨ ਦੇ ਲਈ ਤੁਹਾਨੂੰ ਪੰਜ ਹਲਦੀ ਦੀਆਂ ਗੱਠਾਂ ਚਾਹੀਦੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ। ਪੰਜ ਹਲਦੀ ਦੀਆਂ ਗੱਠਾਂ ਲੈਣ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਜਿਵੇਂ ਰੁਮਾਲ ਦੇ ਸਾਈਜ਼ ਦਾ।
ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਆਪਣੇ ਲੜਕੇ ਦੇ ਵਿਆਹ ਲਈ ਇਸ ਉਪਾਅ ਨੂੰ ਕਰ ਰਹੇ ਹੋ, ਫਿਰ ਤੁਸੀਂ ਸਫੇਦ ਰੰਗ ਦਾ ਰੁਮਾਲ ਸਾਈਜ਼ ਦਾ ਕੱਪੜਾ ਲੈਣਾ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ ਹੈ। ਉਸ ਦੇ ਨਾਲ ਤੁਹਾਡੇ ਕੋਲ ਇੱਕ ਰੈੱਡ ਕਲਰ ਦੀ ਮੌਲੀ ਵੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਹੱਥ ਤੇ ਬੰਨ੍ਹਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਇੰਨਾ ਜ਼ਿਆਦਾ ਸਮਾਨ ਹੀ ਹੋਣਾ ਬੜਾ ਜ਼ਰੂਰੀ ਹੈ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੀ ਦੇ ਲਈ ਕਰੋਗੇ ਤਾਂ ਵੀਰਵਾਰ ਵਾਲੇ ਦਿਨ ਹੀ ਕਰੋਗੇ ਤੇ ਜੇ ਲੜਕੇ ਲਈ ਤਾਂ ਸ਼ੁੱਕਰਵਾਰ ਵਾਲੇ ਦਿਨ। ਇੰਨੀ ਤੁਸੀਂ ਸਮੱਗਰੀ ਲੈ ਕੇ ਤੁਸੀਂ ਸਵੇਰ ਦੇ ਸਮੇਂ ਉੱਠਣਾ ਹੈ। ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਧੋਤੇ ਤੇ ਸਾਫ਼ ਸੁਥਰੇ ਕੱਪੜੇ ਪਾ ਲੈਣੇ ਹਨ। ਇਸ ਤੋਂ ਬਾਅਦ ਵਿੱਚ ਜਿਹੜਾ ਉਪਾਅ ਕਰਨਾ ਹੈ, ਤੁਸੀਂ ਇਹ ਸਾਰਾ ਸਮਾਨ ਜਿਹੜਾ ਲਿਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉਸ ਸਥਾਨ ਤੇ ਲੈ ਜਾ ਕੇ ਇਸ ਸਮਾਨ ਨੂੰ ਰੱਖ ਕੇ ਬੈਠ ਜਾਣਾ ਹੈ। ਘਰ ਦੇ ਵਿੱਚ ਜੇਕਰ ਕੋਈ ਧਾਰਮਿਕ ਸਥਾਨ ਨਾ ਹੋਵੇ ਤਾਂ ਤੁਸੀਂ ਉੱਥੇ ਵੀ ਬੈਠ ਸਕਦੇ ਹੋ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ। ਤੁਸੀਂ ਜਿਹੜਾ ਸਮਾਨ ਲਿਆ ਹੈ, ਇਸ ਉਪਾਅ ਨੂੰ ਕਰਨ ਦੇ ਲਈ ਥੋੜ੍ਹਾ ਜਿਹਾ ਉਸ ਦੇ ਉੱਪਰ ਜਲ ਦਾ ਛੱਟਾ ਦੇ ਦੇਣਾ ਹੈ। ਆਪਣੇ ਉੱਪਰ ਵੀ ਜਲ ਦਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਵਿੱਚ ਕਿਸੇ ਧਾਰਮਿਕ ਸਥਾਨ ਦਾ ਜਲ ਨਹੀਂ ਹੈ ਤਾਂ ਘਰ ਦੇ ਵਿੱਚ ਜਿਹੜਾ ਬਿਲਕੁਲ ਸਾਫ਼ ਸੁਥਰਾ ਪਾਣੀ ਹੈ, ਉਸ ਦਾ ਛੱਟਾ ਦੇ ਸਕਦੇ ਹੋ। ਬਾਅਦ ਵਿੱਚ ਸਾਧ ਸੰਗਤ ਜੀ ਜਿਹੜਾ ਵੀ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਦੇਸੀ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਦੀਵਾ ਜਗਾਉਣ ਤੋਂ ਬਾਅਦ ਜਦੋਂ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਲਈ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਜੋ ਉਪਾਅ ਅਸੀਂ ਕਰਨ ਜਾ ਰਹੇ ਹਾਂ, ਕਰਦੇ ਸਮੇਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ ਤੇ ਸਾਡੇ ਮਨ ਦੀ ਜਿਹੜੀ ਇੱਛਾ ਹੈ ਤੁਰੰਤ ਹੀ ਪੂਰੀ ਹੋ ਜਾਵੇ। ਫਿਰ ਤੁਸੀਂ ਹਲਦੀ ਦੀਆਂ ਪੰਜ ਗੱਠਾਂ ਜਿਹੜੀਆਂ ਲਈਆਂ ਹਨ, ਉਹਨਾਂ ਵਿੱਚੋਂ ਇੱਕ ਗੱਠ ਲੈਣੀ ਹੈ। ਉਸ ਦੇ ਉੱਪਰ ਰੈੱਡ ਕਲਰ ਦਾ ਸਕੈਚ ਜਿਹੜਾ ਲਿਆ ਸੀ, ਉਸ ਦੇ ਨਾਲ ਗੱਠ ਦੇ ਉੱਪਰ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਨਾਲ ਹਲਦੀ ਦੀ ਗੱਠ ਦੇ ਉੱਤੇ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਤੁਸੀਂ ਦੂਸਰੀ ਗੱਠ ਲੈਣੀ ਹੈ ਤੇ ਪਹਿਲੀ ਗੱਠ ਨੂੰ ਉੱਥੇ ਰੱਖ ਦੇਣਾ ਹੈ। ਉਸ ਉੱਪਰ ਲਿਖਣਾ ਹੈ ਕੁੰਡਲੀ ਦੋਸ਼। ਇਸ ਨੂੰ ਲਿਖਣ ਤੋਂ ਬਾਅਦ ਉਸ ਨੂੰ ਰੱਖ ਕੇ ਤੀਜੀ ਲੈ ਲੈਣੀ ਹੈ। ਉਸ ਦੇ ਉੱਪਰ ਮੰਗਲ ਦੋਸ਼ ਲਿਖ ਦੇਣਾ ਹੈ। ਇਹ ਦੋਸ਼ ਲਿਖਣ ਤੋਂ ਬਾਅਦ ਇਸ ਹਲਦੀ ਦੀ ਗੱਠ ਨੂੰ ਰੱਖ ਕੇ ਚੌਥੀ ਗੱਠ ਚੁੱਕ ਲੈਣੀ ਹੈ। ਉਸ ਦੇ ਉੱਪਰ ਲਿਖਣਾ ਹੈ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੱਚੇ ਜਾਂ ਬੱਚੀ ਦੇ ਰਿਸ਼ਤੇ ਵਿੱਚ ਜੇਕਰ ਕੋਈ ਵੀ ਨਜ਼ਰ ਲੱਗੀ ਹੋਵੇਗੀ, ਇਸ ਨੂੰ ਲਿਖਣ ਦੇ ਨਾਲ ਨਜ਼ਰ ਦੂਰ ਹੋ ਜਾਵੇਗੀ। ਇਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਪੰਜਵੀਂ ਹਲਦੀ ਦੀ ਗੱਠ ਚੁੱਕਣੀ ਹੈ ਤੇ ਉਸ ਉੱਪਰ ਲਿਖ ਦੇਣਾ ਹੈ ਅੰਨਿਆ ਦੋਸ਼। ਕਹਿਣ ਤੋਂ ਭਾਵ ਕਿ ਜੇਕਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦੋਸ਼ ਹੋਵੇਗਾ, ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗਾ, ਕਿਉਂਕਿ ਇਹ ਦੋਸ਼ ਬਹੁਤ ਪ੍ਰਕਾਰ ਦੇ ਹੁੰਦੇ ਹਨ। ਕਹਿਣ ਤੋਂ ਭਾਵ ਕਿਸੇ ਵੀ ਤਰ੍ਹਾਂ ਦਾ ਕੋਈ ਦੋਸ਼ ਲੱਗਾ ਹੋਵੇਗਾ ਤੇ ਪੰਜਵੀਂ ਹਲਦੀ ਦੀ ਗੱਠ ਦੇ ਨਾਲ ਉਹ ਤੁਰੰਤ ਹੀ ਦੂਰ ਹੋ ਜਾਵੇਗਾ।
ਇਹ ਪੰਜ ਹਲਦੀ ਦੀਆਂ ਗੱਠਾਂ ਦੇ ਉੱਪਰ ਲਿਖਣ ਤੋਂ ਬਾਅਦ ਇਹਨਾਂ ਪੰਜ ਗੱਠਾਂ ਨੂੰ ਤੁਸੀਂ ਇਕੱਠੀਆਂ ਕਰ ਲੈਣਾ ਹੈ। ਬਾਅਦ ਵਿੱਚ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਤੁਸੀਂ ਇਹਨਾਂ ਗੱਠਾਂ ਤੇ ਮੌਲੀ ਨੂੰ ਲਪੇਟ ਦੇਣਾ ਹੈ। ਸੱਤ ਵਾਰ ਲਪੇਟਣ ਤੋਂ ਬਾਅਦ ਤੁਸੀਂ ਮੌਲੀ ਜੋ ਵੱਧ ਗਈ ਹੋਵੇ ਉਸ ਨੂੰ ਤੋੜਨਾ ਨਹੀਂ ਹੈ, ਉਸ ਦੇ ਉੱਪਰ ਹੀ ਗੱਠ ਲਗਾ ਦੇਣੀ ਹੈ। ਇਸ ਨੂੰ ਸਾਈਡ ਤੋਂ ਕਵਰ ਕਰ ਦੇਣਾ ਹੈ ਤੇ ਇੱਕ ਤਰ੍ਹਾਂ ਦੀ ਗੁਠਲੀ ਬਣਾ ਦੇਣੀ ਹੈ। ਗੁਠਲੀ ਜਿਹੜੀ ਪੀਲੇ ਰੰਗ ਦੀ ਜਾਂ ਸਫੇਦ ਰੰਗ ਦੀ ਲਈ ਸੀ, ਉਸ ਵਿੱਚ ਲਪੇਟ ਦੇਣਾ ਹੈ। ਲਪੇਟਣ ਤੋਂ ਬਾਅਦ ਤੁਸੀਂ ਇਸ ਵਿੱਚ ਰੱਖਣ ਤੋਂ ਬਾਅਦ ਚੰਗੀ ਤਰ੍ਹਾਂ ਇਸ ਨੂੰ ਕਵਰ ਕਰਕੇ ਇੱਕ ਗੱਠ ਮਾਰ ਦੇਣੀ ਹੈ। ਸਿਰਫ ਇੱਕ ਹੀ ਗੱਠ ਲਗਾਉਣੀ ਹੈ, ਦੂਸਰੀ ਨਹੀਂ ਲਗਾਉਣੀ। ਜਿਹੜੇ ਵੀ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਇਸ ਪੋਟਲੀ ਦੀ ਗੱਠ ਨੂੰ ਤਿਆਰ ਕਰਕੇ ਆਪਣੇ ਜੇਕਰ ਬੱਚੇ ਘਰ ਦੇ ਵਿੱਚ ਨਹੀਂ ਹਨ ਤਾਂ ਤੁਸੀਂ ਉਹਨਾਂ ਦੇ ਮੱਥੇ ਨੂੰ ਛੁਹਾਉਣਾ ਹੈ, ਚਾਹੇ ਉਹਨਾਂ ਦੀ ਫੋਟੋ ਨੂੰ ਹੀ ਛੁਹਾ ਲਓ। ਤੇ ਉਹਨਾਂ ਦੀ ਫੋਟੋ ਨੂੰ ਇੱਕ ਵਾਰ ਟੱਚ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਘਰ ਵਿੱਚ ਪੂਜਾ ਸਥਾਨ ਬਣਿਆ ਹੋਇਆ ਹੈ, ਉੱਥੇ ਜਿਹੜੇ ਵੀ ਪਰਮਾਤਮਾ ਦੀ ਤਸਵੀਰ ਲੱਗੀ ਹੋਈ ਹੈ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਸ ਪੋਟਲੀ ਨੂੰ ਉਹ ਤਸਵੀਰ ਦੇ ਪਿੱਛੇ ਨੂੰ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਹਰ ਰੋਜ਼ ਨਹੀਂ ਛੇੜਨਾ। ਤੁਸੀਂ ਵੇਖਣਾ ਕਿ ਇਹਨਾਂ ਕਰਨ ਤੋਂ ਬਾਅਦ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਨੀ ਹੈ ਕਿ ਤੁਸੀਂ ਜਿਹੜਾ ਇਹ ਉਪਾਅ ਕੀਤਾ ਹੈ ਪੂਰੇ ਵਿਸ਼ਵਾਸ ਤੇ ਭਾਵਨਾ ਨਾਲ ਕੀਤਾ ਹੈ। ਪਰਮਾਤਮਾ ਫਿਰ ਤੁਹਾਡੀ ਜਿਹੜੀ ਵੀ ਇੱਛਾ ਹੋਵੇਗੀ ਪੂਰੀ ਕਰ ਦੇਣਗੇ, ਜੋ ਵੀ ਬੇਨਤੀ ਹੋਵੇਗੀ ਉਸ ਨੂੰ ਪ੍ਰਵਾਨ ਕਰ ਲੈਣਗੇ। ਤੁਹਾਡੇ ਬੱਚੇ ਦੀ ਕੁੰਡਲੀ ਵਿੱਚ ਜਿਹੜਾ ਵੀ ਕੋਈ ਦੋਸ਼ ਹੈ ਉਹ ਦੂਰ ਹੋ ਜਾਵੇਗਾ। ਇਸ ਪੋਟਲੀ ਨੂੰ ਤੁਸੀਂ ਟੱਚ ਨਹੀਂ ਕਰਨਾ ਤੁਹਾਡੇ ਬੱਚੇ ਜਾਂ ਬੱਚੀ ਦਾ ਜਦੋਂ ਤੱਕ ਰਿਸ਼ਤਾ ਤੈਅ ਨਹੀਂ ਹੋ ਜਾਂਦਾ। ਫਿਰ ਤੁਸੀਂ ਮੈਰਿਜ ਦੀ ਡੇਟ ਫਿਕਸ ਜਦੋਂ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਇਸ ਪੋਟਲੀ ਨੂੰ ਗੁਪਤ ਵਿਧੀ ਦੇ ਨਾਲ ਚੁੱਕ ਕੇ ਬਿਨਾਂ ਕਿਸੇ ਨੂੰ ਦੱਸੇ ਆਪਣੇ ਘਰ ਤੋਂ ਦੂਰ ਨੇੜੇ ਜਿੱਥੇ ਵੀ ਚੱਲਦਾ ਪਾਣੀ ਹੋਵੇਗਾ ਜਾਂ ਨਹਿਰ ਨਦੀ ਹੋਵੇਗੀ, ਉਸ ਵਿੱਚ ਵਹਾ ਸਕਦੇ ਹੋ। ਇਸ ਦੇ ਨਾਲ ਨਾਲ ਜਾਂ ਤੁਸੀਂ ਪਿੱਪਲ ਦਾ ਦਰਖਤ ਜਿੱਥੇ ਵੀ ਹੋਵੇ, ਉਸ ਦਰਖਤ ਦੇ ਥੱਲੇ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜਾ ਵੀ ਤੁਹਾਡਾ ਕੋਈ ਦੋਸ਼ ਹੋਵੇਗਾ ਦੂਰ ਹੋ ਜਾਵੇਗਾ ਤੇ ਨਾਲ ਹੀ ਨਾਲ ਤੁਹਾਡਾ ਬੱਚੇ ਜਾਂ ਬੱਚੀ ਦਾ ਰਿਸ਼ਤਾ ਹੋਣਾ ਤੈਅ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।